ਮਿੱਤਰੋ, ਜਿਹੜਾ ਪਰਿਵਾਰ ਢਾਣੀਆਂ ਤੇ ਰਹਿੰਦਾ, ਨਾ ਉੱਥੇ ਕੋਈ ਨਾਲੀ ਨਾ ਸੀਵਰੇਜ ਸਿਸਟਮ, ਗੰਦ ਵੱਜਿਆ ਰਹਿੰਦਾ, ਕੋਠੀ ਦਾ ਗੰਦਾ ਪਾਣੀ, ਫਲੱਸ਼ਾਂ ਦਾ ਗੰਦਾ ਪਾਣੀ ਐਵੇਂ ਖੇਤਾਂ 'ਚ ਪਈ ਜਾਂਦਾ, ਤਾਂ ਮਿੱਤਰੋ ਆ ਇੱਕ ਅਨੋਖੀ ਤਰ੍ਹਾਂ ਦਾ ਸੀਵਰੇਜ ਸਿਸਟਮ ਤਿਆਰ ਕਰਕੇ ਦਿੰਦੇ ਨੇ ਵੀਰ। ਸਾਢੇ ਤੇਰਾਂ ਹਜ਼ਾਰ ਰੁਪਇਆ ਲੱਗੂਗਾ, ਨੰਬਰ ਡਾਇਲ ਕਰ ਲਓ। ਮਨਜਿੰਦਰ ਗਿੱਲ ਆਊਗਾ, ਪੱਚੀ ਛੱਬੀ ਰਿੰਗ ਨਾਲ ਲੈ ਕੇ ਆਊਗਾ, ਪੱਚੀ ਫੁੱਟ ਡੂੰਘਾ ਟੂਆ ਪੱਟੂਗਾ, ਆਪਣੇ ਆਪ ਸੈੱਟ ਕਰਕੇ ਰੱਖੂਗਾ। ਤੁਸੀਂ ਕੋਲੇ ਕੁਰਸੀ ਡਾਹ ਲੈਣੀ, ਚਾਹ ਦੀ ਕੇਤਲੀ ਮੰਗਾ ਲੈਣੀ ਤੇ ਉਹਨਾਂ ਨੂੰ ਪਿਆ ਦੇਣੀ। ਤਿੰਨਾਂ ਘੰਟਿਆਂ ਦੇ ਵਿੱਚ ਕੰਮ ਮੁਕਾਉਣਗੇ ਤੇ ਤੁਹਾਡੇ ਤੋਂ ਸਾਢੇ ਤੇਰਾਂ ਹਜ਼ਾਰ ਰੁਪਇਆ ਲੈਣਗੇ, ਪੰਜ ਸੌ ਰੁਪਇਆ ਮੇਰੇ ਕਹੇ ਤੇ ਛੱਡ ਵੀ ਦੇਣਗੇ ਤੇ ਮਿੱਤਰੋ ਕੰਮ ਤਸੱਲੀ ਬਖਸ਼ ਕਰਕੇ ਦੇਣਗੇ। ਇਸ ਦੇ ਵਿੱਚ ਕੀ ਆ, ਨਾਲੇ ਤਾਂ ਪਾਣੀ ਦੀ ਬਚਤ, ਜਿੰਨਾ ਵੀ ਤੁਸੀਂ ਪਾਣੀ ਦੁਰਵਰਤੋਂ ਕਰੋਗੇ ਉਹ ਸਾਰਾ ਧਰਤੀ ਦੇ ਹੇਠਾਂ ਜਾਊਗਾ। ਫਲੱਸ਼ਾਂ ਦਾ ਪਾਣੀ ਵੀ ਇਹਦੇ ਵਿੱਚ ਪਾ ਸਕਦੇ ਜੀ ਤੇ ਦੋ ਤਿੰਨਾਂ ਸਾਲਾਂ ਬਾਅਦ ਇਹ ਸਾਫ਼ ਵੀ ਹੋ ਜਾਇਆ ਕਰੂਗਾ। ਚਾਹੇ ਤੁਸੀਂ ਬੰਬੇ ਹੋ, ਗੁਹਾਟੀ ਹੋ, ਜਿੱਥੇ ਵੀ ਤੁਸੀਂ ਹੈਗੇ ਆ, ਆਹ ਨੰਬਰ ਡਾਇਲ ਕਰ ਲਓ, ਗੱਡੀ ਜੀ ਲੈ ਕੇ ਆਉਣਗੇ, ਕਿਰਾਇਆ ਤੁਹਾਡਾ, ਰਿੰਗ ਲਿਆਉਣ ਦਾ ਖਰਚਾ ਤੁਹਾਡਾ, ਬਾਕੀ ਸਾਢੇ ਤੇਰਾਂ ਹਜ਼ਾਰ ਰੁਪਈਆ ਇਹ ਲੇਬਰ ਲੈਣਗੇ। ਚਾਹੇ ਇੱਕ ਦਿਨ ਲੱਗੇ, ਦੋ ਦਿਨ ਲੱਗੇ, ਲਾ ਕੇ ਜਾਣਗੇ, ਕੰਮ ਨਿਬੇੜ ਕੇ ਜਾਣਗੇ।